ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਸ਼ਰਾਰਤੀ ਅਨਸਰ ਨੂੰ ਕਾਬੂ ਕੀਤਾ ਗਿਆ, ਜਿਸ ਨੇ ਕਿ ਗੁਰਦੁਆਰਾ ਸਾਹਿਬ ਵਿਖੇ ਇੱਟਾਂ ਰੋੜੇ ਮਾਰ ਕੇ ਸ਼ੀਸ਼ੇ ਭੰਨੇ ਸਨ। ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿੱਥੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਇੱਕ ਸ਼ਰਾਰਤੀ ਅਨਸਰ ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ, ਤਾਂ ਗੁਰੂ ਘਰ ਵਿਖੇ ਇਸ ਦੇ ਵੱਲੋਂ ਖਿੜਕੀਆਂ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਜਿਸ ਦੌਰਾਨ ਕਿ ਇਸ ਵਾਰਦਾਤ ਨੂੰ ਟਰੇਸ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰਿਆਂ ਤੇ ਟੈਕਨੀਕਲ ਸੋਰਸਾਂ ਦੀ ਮਦਦ ਦੇ ਨਾਲ ਦੋਸ਼ੀ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ। ਦੋਸ਼ੀ ਦੀ ਪਛਾਣ ਗੁਰਦੀਪ ਉਰਫ ਫੌਜੀ ਉਰਫ ਪੋਪੀ ਦੇ ਵਜੋਂ ਹੋਈ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਝੁੱਗੀਆਂ ਸੌ ਫੁੱਟਾ ਰੋਡ, ਸ਼ਾਂਤ ਨਗਰ, ਬਠਿੰਡਾ ਦਾ ਵਾਸੀ ਹੈ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ।
ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਨੇੜੇ ਸੌ ਫੁੱਟੀ ਰੋਡ ਬਠਿੰਡਾ ਦੇ ਬਾਹਰਲੀ ਕੰਧਾਂ ਦੇ ਜਿਹੜੇ ਸ਼ੀਸ਼ੇ ਹੈਗੇ, ਉਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜ ਦਿੱਤੇ ਗਏ ਸਨ। ਉਸ ਤੋਂ ਬਾਅਦ ਕੁਇਕ ਐਕਸ਼ਨ ਕਰਦਿਆਂ ਸਾਡੀ ਥਾਣੇ ਦੀ ਪੁਲਿਸ ਦੀ ਟੀਮਾਂ, C I A team, D S P Sahib city to ਮੌਕੇ 'ਤੇ ਪਹੁੰਚ ਗਏ ਸੀ ਅਤੇ ਉਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਕੇ ਇਹਦੀ ਤਫਤੀਸ਼ ਸ਼ੁਰੂ ਕੀਤੀ। ਸਟਾਰਟਿੰਗ ਦੇ ਵਿੱਚ ਸਾਨੂੰ ਸੀ ਸੀ ਟੀ ਵੀ ਕੈਮਰਿਆਂ ਦੀ ਮਦਦ ਨਾਲ ਇੱਕ ਬੰਦੇ ਜਿਹੜਾ ਸ਼ੱਕੀ ਹੈ, ਉਹ ਦੀ ਪਛਾਣ ਹੋ ਗਈ ਸੀ ਥੋੜ੍ਹੇ ਟਾਈਮ ਬਾਅਦ ਹੀ, ਅਤੇ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਮਿਹਨਤ ਕਰਕੇ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਕੇ ਉਸ ਦੋਸ਼ੀ ਨੂੰ ਫੜ ਲਿਆ ਹੈ। ਉਹਦੀ ਪਛਾਣ ਗੁਰਦੀਪ ਸਿੰਘ ਫੌਜੀ ਉਰਫ ਪੋਪੀ, ਪੁੱਤਰ ਛੋਟਾ ਸਿੰਘ, ਵਾਸੀ ਸੌ ਫੁੱਟੀ ਰੋਡ, ਆ ਪੇਂਟਰ ਦਾ ਕੰਮ ਕਰਦਾ ਹੈ ਅਤੇ ਇਹਦੀ ਉਮਰ ਕਰੀਬ ਅਠੱਤੀ ਸਾਲ ਹੈਗੀ ਹੈ। ਇਹਨੂੰ ਅਸੀਂ ਅਰੈਸਟ ਕਰ ਲਿਆ ਹੈ। ਇਹਦੇ ਵਿੱਚ ਸਾਡੀ ਸੀ ਆਈ ਏ ਟੂ the team, C I A one, S H O civil line ਅਤੇ ਡੀ ਐਸ ਪੀ ਸਿਟੀ ਟੂ, ਇਹਨਾਂ ਦੀ ਟੀਮ ਨੇ ਐਜ਼ ਟੀਮ ਕੰਮ ਕਰਦਿਆਂ ਅਤੇ ਮਿਹਨਤ ਕਰਦਿਆਂ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਇਹਨੂੰ ਟਰੇਸ ਕਰ ਲਿਆ ਪੂਰੇ ਮਾਮਲੇ ਨੂੰ ਅਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਹੁਣ ਇਹਦੀ ਪੁੱਛਗਿੱਛ ਦੋਸ਼ੀ ਦੀ ਜਾਰੀ ਹੈ ਅਤੇ ਸਾਰਾ ਮੋਟਿਵ ਇਹਦੀ ਪੁੱਛਗਿੱਛ ਤੋਂ ਬਾਅਦ ਕਲੀਅਰ ਹੋ ਜਾਊਗਾ।
ਮਕਸਦ ਕੀ ਸੀ ਇਹਨੇ ਵੀ ਇੱਟਾਂ ਮਾਰੇ?
ਉਹ ਹੁਣ ਸਾਡੀ ਜਿਹੜੀ ਪੁੱਛਗਿੱਛ ਹੈ, ਉਹ ਕੰਟੀਨਿਊਸ ਹੈ। ਇਹਨੂੰ ਹੁਣ ਥੋੜ੍ਹੇ ਟਾਈਮ ਪਹਿਲਾਂ ਹੀ ਫੜਿਆ ਹੀ ਹੈ ਅਤੇ ਉਹ ਸਾਡੀ ਪੁੱਛਗਿੱਛ ਚੱਲਣ ਰਹੀ ਹੈ ਅਤੇ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ।
ਸਰ, ਐਗਜ਼ੈਕਟਲੀ ਕਿੰਨੇ ਵਜੇ ਘਟਨਾ?
ਆਹ ਘਟਨਾ ਮਾਰਨਿੰਗ ਸਾਢੇ ਤਿੰਨ ਵਜੇ ਦੇ ਅਰਾਊਂਡ ਹੈਗੀ ਹੈ ਅਤੇ ਇਨਫੋਰਮੇਸ਼ਨ ਸਾਡੇ ਕੋਲ ਛੇ ਵਜੇ ਆਈ ਸੀ। ਉਸ ਟਾਈਮ ਗੁਰਦੁਆਰਾ ਸਾਹਿਬ ਦੇ ਜਿਹੜੇ ਕਮੇਟੀ ਦੇ ਮੈਂਬਰਸ ਨੇ, ਉਹ ਅੰਦਰ ਹੀ ਹੈਗੇ ਸੀ, ਪਰ ਉਹਨਾਂ ਨੂੰ ਪਤਾ ਛੇ ਵਜੇ ਦੇ ਕਰੀਬ ਲੱਗਿਆ ਸੀ।
ਸਰ, ਇਕੱਲਾ ਹੀ ਸੀ, ਕੋਈ ਹੋਰ ਵੀ ਸਾਥੀ ਸੀ?
ਆਹ ਇਕੱਲਾ ਹੀ ਹੈਗਾ ਸੀ। ਹਜੇ ਤੱਕ ਦੀ ਪੁੱਛਗਿੱਛ 'ਚ ਆਹ ਇਕੱਲਾ ਹੀ ਹੈ ਅਤੇ ਸੀ ਸੀ ਟੀ ਵੀ ਕੈਮਰਿਆਂ ਦੇ ਮੁਤਾਬਿਕ ਵੀ ਆਹ ਇਕੱਲਾ ਹੀ ਸੀ।
ਕੀ ਮਾਰਿਆ ਸੀ?
ਇੱਟਾਂ ਰੋੜੇ ਮਾਰੇ ਸੀ ਇਹਨੇ ਅਤੇ ਸ਼ੀਸ਼ੇ ਤੋੜ ਦਿੱਤੇ। ਉਹ ਹੁਣ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਹੇ ਹਾਂ, ਹੁਣ ਤਫਤੀਸ਼ ਦਾ ਪਾਰਟ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਕੋਈ ਪਤਾ ਲੱਗਿਆ?
ਆ ਇੱਥੇ ਦਾ ਹੀ ਰਹਿਣ ਵਾਲਾ ਹੈ, ਸ਼ਾਂਤ ਨਗਰ, ਸੌ ਫੁੱਟੀ ਰੋਡ, ਇੱਥੇ ਝੁੱਗੀਆਂ ਦੇ ਵਿੱਚ ਰਹਿੰਦਾ ਹੈ।
ਸਰ, ਇਸ ਤੋਂ ਪਹਿਲਾਂ ਵੀ ਕੋਈ ਆਇਆ ਸੀ?
ਮਾਮਲੇ ਕੋਈ ਇਹੋ ਜਿਹਾ ਕੋਈ ਹਰਕਤ ਕੀਤੀ ਹੋਵੇ? ਨਹੀਂ।
ਨਹੀਂ, ਇਹ ਤੇ ਪਹਿਲਾਂ ਦਾ ਕੋਈ ਮਾਮਲਾ ਦਰਜ ਹੈ ਨਹੀਂ ਤੇ ਇਹਦਾ ਪਹਿਲਾਂ ਦਾ ਰਿਕਾਰਡ ਕੋਈ ਹੈ ਨਹੀਂ, ਅਪਰਾਧਿਕ ਰਿਕਾਰਡ।
ਮੈਂਟਲੀ ਠੀਕ ਹੈ ਜੀ ਬੰਦਾ?
ਉਹ ਸਾਰਾ ਹੁਣ ਅਸੀਂ ਐਨਾਲਿਸਿਸ ਕਰਨ ਰਹੇ ਹਾਂ ਤੇ ਇਹਦੀ ਪੁੱਛਗਿੱਛ ਤੋਂ ਪਤਾ ਲੱਗੂਗਾ। ਇਹਦਾ ਅਸੀਂ ਮੈਡੀਕਲ ਵੀ ਕਰਾਵਾਂਗੇ ਤੇ ਸਾਰੀ ਇਹਦੀ ਜੋ ਕੰਡੀਸ਼ਨ ਉਹ ਅਸੀਂ ਵੈਰੀਫਾਈ ਕਰਾਂਗੇ।
ਸਰ, ਧਾਰਾ ਜਿਹੜੀ ਲੱਗੀ ਹੈ ਤੇ ਅੱਗੇ ਕੋਈ ਐਡ ਕੀਤੀ ਜਾਏਗੀ ਅਗਰ ਕੁਝ ਵਿੱਚ ਨਿਕਲਦਾ ਹੈ?
ਇਹਦੇ ਵਿੱਚ ਧਾਰਾ ਇਹਦੇ ਵਿੱਚ ਇੱਕ ਸੌ ਉਨੱਤੀ ਨੰਬਰ ਐਫ ਆਈ ਆਰ ਅਸੀਂ ਦਰਜ ਕੀਤੀ ਹੈ।
ਹਾਂਜੀ।
ਉਹਦੇ ਵਿੱਚ ਦੋ ਸੌ ਅਠਾਨਵੇਂ, ਤਿੰਨ ਸੌ ਚੌਵੀ ਚਾਰ B N S ਦੀ ਧਾਰਾ ਅਸੀਂ ਲਾਈ ਹੈ, ਰਿਲੀਜੀਅਸ ਸੈਂਟੀਮੈਂਟ ਹਰਟ ਕਰਨ ਦੀ, ਤੇ ਨਾਲ ਮਿਸਚੀਫ ਦੀ ਧਾਰਾ ਅਸੀਂ ਇਹਦੇ ਵਿੱਚ ਲਾਈ ਹੈ।
ਕੋਈ ਪਹਿਲਾਂ ਵੀ ਆਉਂਦਾ ਰਿਹਾ ਸਰ ਕਿ ਪਹਿਲੀ ਵਾਰ ਹੀ ਆਇਆ?
ਇਹ ਤੇ ਪਹਿਲਾਂ ਕੋਈ ਮਾਮਲਾ ਦਰਜ ਹੈ ਨਹੀਂ ਆ, ਪਹਿਲੀ ਐਫ ਆਈ ਆਰ ਹੈ ਇਹਦੇ।
ਨਹੀਂ, ਗੁਰਦੁਆਰਾ ਸਾਹਿਬ ਪਹਿਲਾਂ ਵਿਜ਼ਿਟ ਕਰਦਾ ਰਿਹਾ?
ਹਾਂਜੀ, ਆ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿੰਦਾ ਹੈ ਤੇ ਵਿਦਇਨ ਪੰਜ ਸੌ ਮੀਟਰ ਹੀ ਹੈਗੀ ਇਹਦੀ, ਤੇ ਉੱਥੇ ਆ ਘੁੰਮਦਾ ਫਿਰਦਾ ਹੀ ਰਹਿੰਦਾ ਹੈ।
ਸਰ, ਸੁਬਾਹ ਜਿਸ ਤਰ੍ਹਾਂ ਜਿਸ ਤਰ੍ਹਾਂ ਸੁਬਾਹ ਗੱਲ ਆ ਚੱਲ ਰਹੀ ਸੀਗੀ ਵੀ ਹੋ ਸਕਦਾ ਜਾਂ ਕੁਝ ਹੋਰ ਲੋਕ ਵੀ ਇਨਵੋਲਵ ਹੋਣ ਇਸ ਘਟਨਾ ਦੇ ਵਿੱਚ, ਕੋਈ ਗੱਲ ਸਾਹਮਣੇ ਆਈ?
ਕੋਈ ਪਰਸਨਲ ਕਿਸੇ ਨਾਲ ਕੋਈ ਦੁਸ਼ਮਣੀ ਵਗੈਰਾ?
ਕਿਉਂਕਿ ਸੀਸੀਟੀਵੀ ਤਾਂ ਤੁਸੀਂ ਲਗਾਤਾਰ ਹੀ ਜਿਹੜੇ ਹੈਗੇ ਖੰਗਾਲ ਰਹੇ ਹੈਗੇ ਆ।
ਹਜੇ ਤੱਕ ਕਿਸੇ ਹੋਰ ਦੀ ਸ਼ਮੂਲੀਅਤ ਬਾਰੇ ਕੋਈ ਤੱਥ ਸਾਹਮਣੇ ਨਹੀਂ ਆਏ ਹੈ, ਪਰ ਇਹਦੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰਨ ਰਹੇ ਹਾਂ ਹੁਣ। ਤੇ ਬਾਕੀ ਆ ਮੰਨਣ ਡਿਆ ਕਿ ਇੰਸੀਡੈਂਟ ਸਾਰਾ ਇਹਨੇ ਹੀ ਕੀਤਾ ਸੀ। ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹਦੀ ਫੋਟੋ ਸਾਫ਼ ਆ ਰਹੀ ਹੈ ਤੇ ਹੋਰ ਕੋਈ ਇਹਦੀ ਸ਼ਮੂਲੀਅਤ ਹੋਣ ਬਾਰੇ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਇਸ ਤਰ੍ਹਾਂ ਤਾਂ ਨਹੀਂ ਜਿਸ ਤਰ੍ਹਾਂ ਇਹ ਆਪਣਾ ਜਿਹਨੇ ਇੱਟਾਂ ਰੋੜੇ ਮਾਰੇ ਆ ਕਿ ਗੁਰਦੁਆਰਾ ਦੇ ਸੇਵਾਦਾਰ ਨਾਲ ਕੋਈ ਗੱਲਬਾਤ ਹੋਈ ਹੋਵੇ, ਕੋਈ ਫਿਰ ਉਹਦੇ ਗੁੱਸੇ ਕਾਰਨ ਇਹਨਾਂ ਨੇ ਕੰਮ ਕੀਤਾ ਹੋਵੇ?
ਉਹ ਸਾਰਾ ਅਸੀਂ ਹੁਣ ਵੈਰੀਫਾਈ ਕਰਨ ਰਹੇ ਹਾਂ, ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਇਹਦੀ ਪੁੱਛਗਿੱਛ ਤੋਂ।
ਅਹ ਸਰ, ਮੌਜੂਦਾ ਸਮੇਂ ਕੀ ਕੰਮ ਕਰ ਰਿਹਾ? ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਪੇਂਟਰ ਹੈ, ਮੌਜੂਦਾ ਸਮੇਂ ਪੇਂਟਿੰਗ ਦਾ ਕੰਮ ਕਰਦਾ ਜਾਂ ਕੁਝ ਹੋਰ ਹੈ?
ਹਾਂਜੀ, ਹੁਣ ਵੀ ਆ ਪੇਂਟਰ ਦਾ ਹੀ ਕੰਮ ਕਰਨ ਡਿਆ ਹੈ। ਇਹਦੇ ਕੱਪੜਿਆਂ 'ਤੇ ਵੀ ਪੇਂਟ ਜਿਹਾ ਲੱਗਿਆ ਹੋਇਆ, ਆ ਵੀ ਪੇਂਟਿੰਗ ਦਾ ਕੰਮ ਹੀ ਕਰਦਾ ਹੈ, ਲੇਬਰ ਦਾ ਕੰਮ ਕਰਦਾ ਹੈ।
ਸਰ, ਰਾਤ ਨੂੰ ਸਾਢੇ ਤਿੰਨ ਵਜੇ ਘਟਨਾ ਸ਼ੁਰੂ ਕਰਦਾ ਹੈਗਾ, ਇਹ ਕਾਰਨ ਕੀ ਪਤਾ ਲੱਗਿਆ ਕਿ ਦਿਨ ਵੇਲੇ ਕਰ ਸਕਦਾ ਤਾਂ ਰਾਤ ਦਾ ਕਾਰਨ ਕੀ ਹੈ ਬਿਨਾਂ ਚੋਰੀ ਛੁਪੇ ਕੇ ਕਰ ਰਿਹਾ?
ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਦਿਨ ਦੇ ਟਾਈਮ ਜੇ ਕਰੇਗਾ ਤਾਂ ਫਿਰ ਨਾਲ ਦੀ ਨਾਲ ਫੜਿਆ ਜਾਊਗਾ ਉੱਥੇ, ਕਿਉਂਕਿ ਪਬਲਿਕ ਕਾਫੀ ਆਉਂਦੀ ਹੈ, ਸੰਗਤਾਂ ਵੀ ਆਉਂਦੀ ਹੈ, ਤੇ ਉਹਦੇ ਕਰਕੇ ਇਹਨੇ ਰਾਤ ਦਾ ਟਾਈਮ ਚੂਜ਼ ਕੀਤਾ ਹੋਣਾ ਹੈ। ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਹੇ ਹਾਂ।
ਸਰ, ਇਹ ਪੈਦਲ ਸੀ ਕਿ ਕੋਈ ਮੋਟਰਸਾਈਕਲ ਵਗੈਰਾ?
ਆ ਪੈਦਲ ਹੀ ਸੀ।
ਪੈਦਲ।
ਸਰ, ਇਹ ਵੀਆਈਪੀ ਏਰੀਆ, ਇੱਥੇ ਸਾਰੇ ਜੱਜ ਸਾਹਿਬਾਨ, ਸਾਰੇ ਆਫੀਸਰ ਸਾਹਿਬਾਨ ਵੱਡੇ ਰਹਿੰਦੇ ਨੇ, ਲੇਕਿਨ ਇਸ ਏਰੀਆ ਦੇ ਵਿੱਚ ਘਟਨਾਵਾਂ ਬਹੁਤ ਹੁੰਦੀਆਂ। ਕੀ ਕਾਰਨ ਨੇ ਜੀ? ਰਾਤ ਨੂੰ ਪੀਸੀਆਰ ਜਿਹੜੀ ਹੈ ਗਸ਼ਤ ਸਹੀ ਨਹੀਂ ਕਰਦੀ ਜਾਂ ਕੋਈ ਹੋਰ ਕਾਰਨ?
ਰਾਤ ਨੂੰ ਪੀਸੀਆਰ ਸਾਡੀ ਪੂਰੀ ਅਲਰਟ ਹੈਗੀ ਜੀ ਇਸ ਏਰੀਏ ਦੇ ਵਿੱਚ, ਤੇ ਪਹਿਲਾਂ ਵੀ ਇੱਕ ਚੋਰਾਂ ਦਾ ਗੈਂਗ ਫੜਿਆ ਸੀ ਐਸਐਚਓ ਸਾਹਿਬ ਨੇ, ਸਿਵਲ ਲਾਈਨ ਵਾਲਿਆਂ ਨੇ। ਹੋਰ ਕਾਫੀ ਚੋਰੀਆਂ ਉਹ ਤੋਂ ਟਰੇਸ ਹੋਈ ਹੈ, ਤੇ ਹੋਰ ਵੀ ਜੇ ਕੋਈ ਇਸ਼ੂ ਹੈਗੇ ਹੈ ਤਾਂ ਅਸੀਂ ਉਹਨੂੰ ਸਪੈਸੀਫਿਕਲੀ ਸੋਲਵ ਕਰ ਲੈਂਦੇ ਹਾਂ। ਬਾਕੀ ਪੀਸੀਆਰ ਸਾਡੀ ਪੂਰੀ ਐਕਟਿਵ ਹੈਗੀ ਹੈ ਰਾਤ ਦੇ ਟਾਈਮ।
ਸਰ, ਐਗਜ਼ੈਕਟਲੀ ਤੁਹਾਨੂੰ ਖਬਰ ਕਿੰਨੇ ਵਜੇ ਮਿਲੀ ਸੀ ਤੇ ਕਦੋਂ ਤੁਹਾਡੀ ਪਾਰਟੀ ਪਹੁੰਚੀ?
ਮਾਰਨਿੰਗ ਛੇ ਵਜੇ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਉਸ ਟਾਈਮ ਸਾਡੀ ਫੋਰਸ ਜਿਹੜੀ ਹੈ ਉਹ ਕਾਸੋ ਆਪਰੇਸ਼ਨ ਦੇ ਲਈ ਰੈਡੀ ਸੀ। ਧੋਬੀਆਣੇ ਬਸਤੀ ਦੇ ਵਿੱਚ ਅੱਜ ਮਾਰਨਿੰਗ ਕਾਸੋ ਆਪਰੇਸ਼ਨ ਕਰਨ ਰਹੇ ਸੀ। ਡੀਐਸਪੀ ਸਿਟੀ ਟੂ ਸਾਹਿਬ ਤੇ ਐਸਐਚਓ ਸਾਹਿਬ ਸਾਰੇ ਉੱਥੇ ਹੈਗੇ ਸੀ ਤੇ ਨਾਲ ਦੀ ਨਾਲ ਹੀ ਇਹ ਮੌਕੇ ਤੇ ਪਹੁੰਚ ਗਏ ਸੀ।
ਕਿੰਨੇ ਘੰਟੇ ਤੁਸੀਂ?
ਪੱਚੀ ਘੰਟੇ ਸੀ ਗ੍ਰਿਫਤਾਰ, ਦੋ ਤਿੰਨ ਘੰਟਿਆਂ ਬਾਅਦ ਸੀਸੀਟੀਵੀ ਸਾਨੂੰ ਪਛਾਣ ਹੋਈ ਸੀ। ਫਿਰ ਇਹ ਵੱਖਰੀ ਵੱਖਰੀ ਲੋਕੇਸ਼ਨਾਂ ਤੇ ਰੇਡ ਕੀਤੀ ਤੇ ਹੁਣ ਪਹਿਲਾਂ ਹੀ ਇਹਨੂੰ ਫੜ ਲਿਆ ਸੀ।
ਫੜਿਆ ਸੀ।
ਇਹ ਧਰਮ ਜੁੜਿਆ ਹੋਇਆ ਮੁੱਦਾ ਹੈਗਾ। ਪਿਛਲੇ ਦਿਨੀ ਜੋ ਦਰਖਾਸਤ ਦੇ ਕੇ ਗਈ ਹੈ, ਸੋਸ਼ਲ ਮੀਡੀਆ ਉੱਪਰ ਬਠਿੰਡੇ ਦੇ ਇੱਕ ਪੇਜ ਦੇ ਉੱਪਰ ਸਿੱਖ ਧਰਮ ਬਾਰੇ ਖਿਲਾਫ ਬੋਲਿਆ ਜਾ ਰਿਹਾ, ਉਸ ਸੰਬੰਧੀ ਵੀ ਕਾਰਵਾਈ ਕੀਤੀ ਗਈ ਹੈ।
ਉਹ ਜਿਨ੍ਹਾਂ ਨੇ ਦਰਖਾਸਤ ਦਿੱਤੀ ਹੈ, ਉਹਦੀ ਅਸੀਂ ਇਨਕੁਆਇਰੀ ਕਰਨ ਰਹੇ ਹਾਂ ਤੇ ਉਹਦੇ ਵਿੱਚ ਵੀ ਜੇ ਕਿਸੇ ਦਾ ਕੋਈ ਰੋਲ ਸਾਹਮਣੇ ਆਇਆ, ਕੋਈ ਕੋਗਨੀਜੇਬਲ ਆਫੈਂਸ ਹੋਇਆ, ਤਾਂ ਅਸੀਂ ਜ਼ਰੂਰ ਉਹਦੀ ਕਾਰਵਾਈ ਕਰਾਂਗੇ।
ਜਿਹੜੀਆਂ ਉਹ ਐਡਿਟ ਕੀਤੀਆਂ ਹੋਈਆਂ ਨੇ, ਭੱਦੀ ਸ਼ਬਦਾਵਲੀ ਵੀ ਲਿਖੀ ਗਈ
ਐਡਿਟ ਕਰਕੇ ਕੀਤੀਆਂ ਗਈਆਂ।
ਉਹ ਪੂਰਾ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ।
ਸਿੱਖ ਧਰਮ ਬਾਰੇ।
ਉਹ ਜਿਹੜੇ ਅਫਸਰ ਇਨਕੁਆਇਰੀ ਕਰਦੇ ਪਏ ਆ, ਮੈਂ ਉਹਨਾਂ ਤੋਂ ਚੈੱਕ ਕਰ ਲੈਂਦੇ ਹਾਂ। ਹੁਣ ਪੂਰਾ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ ਪਤਾ।
ਸਰ, ਬੰਦਾ ਦੇ ਘਰੇ ਫੜਿਆ ਗਿਆ ਕਿਤੇ ਹੋਰ ਬਾਹਰ?
ਆ ਬਾਹਰ ਸੀ, ਆ ਘਰੋਂ ਭੱਜਿਆ ਹੋਇਆ ਸੀ, ਪਰ Civil line area police station ਦੇ ਏਰੀਆ 'ਚੋਂ ਹੀ ਆ ਫੜਿਆ ਗਿਆ ਹੈ।
ਭੱਜਾ ਰਾਤ।